ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ STAR TV ਤੋਂ। ਸਾਰੇ ਫੋਟੋਗ੍ਰਾਫਰਾਂ ਵਾਸਤੇ ਬਹੁਤ ਹੀ ਵਧੀਆ ਖੁਸ਼ਖਬਰੀ ਦੀ ਗੱਲ ਹੈ। Nikon company ਦੇ ਤੁਸੀਂ ਇਸ ਟਾਈਮ ਦੇਖ ਰਹੇ ਹੋ, ਜਦੋਂ ਵੀ ਆਪਾਂ ਐਂਟਰ ਕਰਦੇ ਹਾਂ ਐਗਜੀਬਿਸ਼ਨ ਦੇ ਉੱਤੇ ਤਾਂ Nikon company ਦਾ ਜਿਹੜਾ ਤੁਹਾਨੂੰ ਸਟਾਲ ਮਿਲੂਗਾ ਔਰ ਪੂਰੀ ਉਹਨਾਂ ਦੀ ਟੀਮ ਹੈ, ਪੂਰੀ ਟੀਮ ਹੈ। ਤੁਸੀਂ ਇਸ ਟਾਈਮ ਦੇਖ ਰਹੇ ਹੋ, ਬਹੁਤ ਹੀ ਵਧੀਆ ਜਿਹੜੀ ਸਰਵਿਸ ਦੇ ਰਹੇ। ਜੇ ਤੁਸੀਂ ਕੈਮਰੇ ਦੀ ਸਰਵਿਸ ਵਗੈਰਾ ਕਰਾਉਣੀ ਹੈ, ਕਲੀਨਿੰਗ ਕਰਾਉਣੀ ਹੈ, ਅਪਡੇਟ ਕਰਾਉਣੀ ਹੈ, ਬਹੁਤ ਹੀ ਵਧੀਆ ਜਿਹੜੀ ਆ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਤੇ ਅਸੀਂ ਅਹੁਦੇਦਾਰ ਆਪਾਂ ਮੌਜੂਦ ਹੈ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਪਹਿਲਾਂ ਤਾਂ ਜੀ STAR TV ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ।
Thank you sir, thank you.
ਤੇ ਹੁਣ ਨਵਾਂ ਕੀ ਲੈ ਕੇ ਆਏ ਹੋ ਫੋਟੋਗ੍ਰਾਫਰਾਂ ਬਾਰੇ, ਉਹ ਤੁਸੀਂ ਜ਼ਰੂਰ ਜਾਣਕਾਰੀ ਦਿਓ।
ਦੇਖੋ, ਨਵਾਂ ਸਾਡੇ ਕੋਲ ਮਿਰਰਲੈਸ ਕੈਮਰੇ ਵਿੱਚ ਆਪਾਂ ਇੱਕ ਪੈਂਤੀ mm ਇੱਕ ਪੁਆਇੰਟ ਚਾਰ ਇੰਟਰੋਡਿਊਸ ਕੀਤਾ, ਨਾਲੇ ਇੱਕ ਬੜਾ ਹੀ ਕੰਪਲੀਟ ਹਾਈਬ੍ਰਿਡ ਕੈਮਰਾ G six three। ਉਹ ਹਾਈਬ੍ਰਿਡ ਕੈਮਰਾ ਹੈ ਕਿ ਜਿਸ ਤਰ੍ਹਾਂ ਫੋਟੋਗ੍ਰਾਫਰ ਦੇ ਮਤਲਬ ਬਜਟ ਘੱਟ ਤੇ ਮਸ਼ੀਨ ਵਧੀਆ, ਉਹਦੇ ਵਿੱਚ ਤੁਸੀਂ ਫੋਟੋ ਵੀਡੀਓ ਦੋਨੋਂ ਪ੍ਰੋਪਰ ਐਜ਼ ਅ ਪ੍ਰੋਫੈਸ਼ਨਲ ਕਰ ਸਕਦੇ ਹੋ। G six three ਇੱਕ ਲੇਟੈਸਟ ਟੈਕਨੋਲੋਜੀ ਨਾਲ ਪੂਰਾ ਭਰਿਆ ਹੋਇਆ ਕੈਮਰਾ ਹੈਗਾ। ਉਹਦੇ ਵਿੱਚ ਤੁਸੀਂ ਵੀਡੀਓ ਫੋਰ ਕੇ ਇੱਕ ਸੌ ਵੀਹ ਕਰ ਸਕਦੇ ਹੋ। ਉਹਦੇ ਵਿੱਚ ਲੌਗ ਇਨ ਬਿਲਟ ਦਿੱਤਾ ਹੋਇਆ ਹੈ, ਦਸ ਬਿਟ, ਬਾਰਾਂ ਬਿਟ ਤੁਸੀਂ ਦੋਨੋਂ ਯੂਜ਼ ਕਰ ਸਕਦੇ ਹੋ। ਰਾਅ ਫੁਟੇਜ ਆਪਣੀ ਵੀਡੀਓ 'ਚ ਸ਼ੂਟ ਕਰ ਸਕਦੇ ਹੋ। ਇਹ ਬਹੁਤ ਹੀ ਵਧੀਆ ਜਿਹੜਾ ਕੈਮਰਾ ਹੈਗਾ, ਇਹਦੇ ਵਿੱਚ ਇਨਬਿਲਟ ਸਲੋ ਮੋਸ਼ਨ ਤੁਹਾਨੂੰ ਮਿਲੇਗੀ। ਕੰਪਨੀ ਨੇ ਇਹਦੇ ਵਿੱਚ ਸਾਰੇ ਕੰਪਲੀਟ ਉਹ ਹਾਈਬ੍ਰਿਡ ਫੀਚਰ ਪਾਏ ਹੋਏ ਆ ਜਿਹੜੇ ਇੱਕ ਅੱਛੇ ਕੰਟੈਂਟ ਵਾਸਤੇ ਸਾਨੂੰ ਲੋੜ ਪੈਂਦੀ ਹੈ।
ਤੇ ਜੇ ਆਪਾਂ ਗੱਲ ਕਰੀਏ, ਆਮ ਪਹਿਲਾਂ ਫੋਟੋਗ੍ਰਾਫਰ ਦੇ ਮਨ ਦੇ ਵਿੱਚ ਆਉਂਦੇ ਕੋਈ ਵੀ ਚੀਜ਼ ਚੱਕਣ ਤੋਂ ਪਹਿਲਾਂ ਰੇਟ ਦੀ ਜਿਹੜੀ ਹੈ ਗੱਲ ਆਉਂਦੀ ਹੈ, ਤਾਂ ਤੁਹਾਡਾ ਜਿਹੜਾ ਅੱਜ ਦਾ ਜਿਹੜਾ ਰੇਟ ਹੈ, ਤੁਸੀਂ ਕੀ ਕੀ- ਅੱਜ ਦਾ ਜਿਹੜਾ ਰੇਟ ਆ ਉਹਦਾ ਕੀ ਹੈ ਤੇ ਅੱਜ ਤੁਸੀਂ ਕੀ ਡਿਸਕਾਊਂਟ ਦੇ ਰਹੇ ਹੋ?
ਦੇਖੋ, ਅੱਜ ਦੀ ਡੇਟ ਵਿੱਚ ਨਾ ਅੱਜ ਸਾਡੇ ਵਾਸਤੇ ਸਪੈਸ਼ਲ ਆਫਰ ਕੰਪਨੀ ਨੇ ਦਿੱਤਾ। ਅਸੀਂ ਨਾ ਕੋਫੋ ਇੱਕ ਕੰਬੋ ਆਫਰ launch ਕੀਤੇ ਹੈ। Z six three ਦਾ ਕੰਬੋ ਆਫਰ ਹੈ, ਜਿਹਦੇ ਵਿੱਚ ਤੁਸੀਂ ਅਗਰ ਕੋਈ ਬ- ਪੈਂਤੀ mm ਇੱਕ ਪੁਆਇੰਟ ਚਾਰ ਖਰੀਦਦੇ ਹੋ, ਉਹ ਐਮ ਆਰ ਪੀ ਜਿਸ ਕੈ- ਕੈਮਰੇ ਦਾ ਨੜਿੰਨਵੇਂ ਹਜ਼ਾਰ ਹੈ, ਨੌਂ ਸੌ ਪੰਜਾਹ ਹੈ, ਉਹ ਤੁਸੀਂ ਉਹਦੇ ਵਿੱਚ ਤੀਹ ਹਜ਼ਾਰ ਰੁਪਏ ਤੱਕ ਡਿਸਕਾਊਂਟ ਪਾ ਰਹੇ ਹੋ ਤੇ ਬਹੁਤ ਵੱਡੀ ਡਿਸਕਾਊਂਟ ਹੈ। ਇੱਕ ਪੁਆਇੰਟ ਚਾਰ ਪੈਂਤੀ mm ਤੁਹਾਨੂੰ ਕਾਸਟ ਲਗਭਗ ਸੱਠ ਹਜ਼ਾਰ ਦੇ ਆਸ-ਪਾਸ ਕਰੇਗਾ। ਇਸ ਵੇਲੇ ਇਸ ਮੌਕੇ ਤੇ ਅਪ- ਸਾਰੇ ਇਹ ਇੰਨਾ ਕਰਾਊਡ ਜਿਹੜਾ ਕ੍ਰੇਜ਼ੀ ਹੋਇਆ ਹੈ, ਉਹ ਪੈਂਤੀ mm ਇੱਕ ਪੁਆਇੰਟ ਚਾਰ Z six three ਉਹਦੇ ਵਾਸਤੇ ਹੋਇਆ ਹੈ। ਤੇ ਇਸ ਵਾਸਤੇ ਅਸੀਂ ਹਰ ਇੱਕ ਕੈਮਰੇ ਤੇ ਕੰਬੋ ਆਫਰ ਹੈ, ਕੰਜ਼ਿਊਮਰ ਆਫਰ G six three ਤੇ ਅਠਾਰਾਂ ਹਜ਼ਾਰ ਰੁਪਏ ਤੱਕ ਦੇ ਰਹੇ ਹਾਂ। ਮੇਰੇ ਨਾਲ ਮੇਰੀ ਮਾਰਕੀਟਿੰਗ ਟੀਮ ਹੈ, ਉਹ ਕੰਬੋ ਆਫਰ ਬਣਾਉਂਦੀ ਹੈ, ਮਿਸਟਰ ਆਸ਼ਿਮਾ ਸਾਡੇ ਗੁੜਗਾਵਾਂ ਆਫਿਸ ਤੋਂ। ਇਹਨਾਂ ਦਾ ਇਹਨਾਂ ਦੇ ਨਾਲ ਸਪੋਰਟ ਦੇ ਨਾਲ ਆਪਾਂ ਸਾਰੇ ਆਫਰ ਤੁਹਾਨੂੰ ਇੱਥੇ ਦੇ ਰਹੇ ਹਾਂ। ਇਸ ਪਲੇਟਫਾਰਮ ਤੇ ਹਰ ਕੈਮਰੇ ਤੇ ਆਫਰ ਹੈ, ਕੰਜ਼ਿਊਮਰ ਆਫਰ।
ਅ, ਕਿਵੇਂ ਦੇਖ ਰਹੇ ਹੋ ਮੈਡਮ, ਅੱਜ ਪੂਰੇ ਪੰਜਾਬ ਦੇ ਉੱਤੇ ਫੋਟੋਗ੍ਰਾਫਰ ਆਏ ਹੋਏ ਆ, ਬਹੁਤ ਜ਼ਿਆਦਾ ਰਸ਼ ਹੈ, ਮਤਲਬ ਮਨ ਦੇ ਵਿੱਚ ਇੱਕ ਜਦੋਂ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਖੁਸ਼ੀ ਅ, ਝਲਕਦੀ ਹੈ, ਤਾਂ ਤੁਸੀਂ ਕਿਵੇਂ ਦੇਖ ਰਹੇ ਹੋ ਫੋਟੋਗ੍ਰਾਫਰ?
ਨਹੀਂ, ਚੰਗੀ ਗੱਲ ਹੈ, ਫੋਟੋਗ੍ਰਾਫਰ ਹੋਣਗੇ ਤਾਂ ਹੀ ਤਾਂ ਸਾਡਾ ਕੰਮ ਚੱਲੂਗਾ। तो बस यही है कि सपोर्ट चाहिए आप लोगों से, सब अच्छा से चले।
ਮੈਡਮ ਐਕਸਾਈਟਿਡ ਹੈ। ਐਕਚੁਅਲੀ ਕਿਆ ਹੈ, ਪੰਜਾਬ ਦੇ ਹੈਗੇ ਬੇਸਿਕਲੀ, ਬਟ ਦਿੱਲੀ ਹੈਗੇ ਕਾਫੀ ਸਾਲਾਂ ਤੋਂ। ਇੰਨਾ ਕਰਾਊਡ ਉਹਨਾਂ ਨੇ ਪੰਜਾਬੀ ਇਕੱਠੇ ਦੇਖੇ, ਬੜੇ ਖੁਸ਼ ਨੇ ਕਿ ਇਤਨਾ ਸਕਸੈਸਫੁਲ ਇਵੈਂਟ ਤੁਸੀਂ ਕਰ ਰਹੇ ਹੋ ਤੇ thanks ਕੀਤਾ ਹੈ।
ਮੈਂ ਇਹਨਾਂ ਦੇ ਬਿਹਾਫ ਤੇ, ਨਿਕੋਨ ਤੇ ਬਿਹਾਫ ਤੇ ਪੀਪੀਏ ਦਾ ਬਹੁਤ ਬਹੁਤ thanks ਕਰਨਾ ਕਿ ਇਸ ਤਰ੍ਹਾਂ ਦਾ ਤੁਸੀਂ ਉਪਰਾਲਾ ਰੱਖਿਆ। ਇਹਦੇ ਵਿੱਚ ਲੋਕਾਂ ਨੂੰ ਨਾ ਇੱਕ ਮੌਕਾ ਮਿਲਦਾ ਕਿ ਹਰ ਤਰ੍ਹਾਂ ਦੇ ਲੈਂਸ ਟਰਾਈ ਕਰ ਸਕਣ, ਹਰ ਤਰ੍ਹਾਂ ਦੇ ਕੈਮਰੇ ਟਰਾਈ ਕਰ ਸਕਣ। ਇਨ ਸਾਰਿਆਂ ਨਾਲ ਲੋਕਾਂ ਨੂੰ ਨਾ ਇੱਕ ਐਕਸਪੋਜ਼ਰ ਅਲੱਗ ਮਿਲਦਾ। ਅਦਰਵਾਈਜ਼ ਕਿਆ ਹੈ ਕਿ ਅਸੀਂ ਇੱਕ ਬਹੁਤ ਵਧੀਆ ਚੀਜ਼ launch ਕੀਤੀ ਆ, ਤੁਸੀਂ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕਰ ਸਕਦੇ ਹੋ। ਦੇਖੋ, ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਐਪ ਡਾਊਨਲੋਡ ਕਰਦੇ ਹਾਂ। ਅਸੀਂ ਨਿਕੋਨ ਦਾ ਐਪ ਡਾਊਨਲੋਡ ਕਰਾਇਆ ਤੁਹਾਨੂੰ, ਇੱਕ ਨਵਾਂ ਐਪ ਬਣਾਇਆ ਜਿਹੜਾ ਅਸੀਂ ਸਰਵਿਸ ਦੇ ਨਾਲ ਰਿਲੇਟ ਕੀਤਾ, ਜਿਹਦੇ 'ਚ ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਐਪ ਦੇ ਥਰੂ ਮਿਲ ਜਾਏਗੀ। ਮੇਰਾ ਕੈਮਰਾ ਸਰਵਿਸ ਹੋਇਆ, ਕਿੱਥੇ ਪੁੱਜ ਗਿਆ, ਉਹ ਕਿੱਥੇ ਕਦੋਂ ਮੇਰੇ ਕੋਲ ਡਿਲੀਵਰ ਹੋਏਗਾ, ਉਹ ਸਾਰਾ ਸਟੇਟਸ ਉਹਦੇ 'ਚ ਅਪਡੇਟ ਹੈ। ਤੁਸੀਂ ਅਗਰ ਵਾਰੰਟੀ ਐਕਸਟੈਂਡ ਕਰਾਣੀ ਹੈ, ਇਹ ਐਪ ਦਾ ਤੁਹਾਡਾ ਥੋੜ੍ਹਾ ਜਿਹਾ ਜ਼ਰੂਰ ਇਹਨੂੰ ਦਿਖਾਣਾ, ਹਾਈਲਾਈਟ ਕਰਨਾ। ਇਹ ਐਪ ਦੇ ਥਰੂ ਤੁਸੀਂ ਆਪਣੀ ਬੈਟਰੀ, ਉਹ ਆਪਣੀ ਵਾਰੰਟੀ ਐਕਸਟੈਂਡ ਕਰਾ ਸਕਦੇ ਹੋ। ਇਹ ਸਾਰੇ ਫੀਚਰਸ ਐਪ ਦੇ ਵਿੱਚ ਹੈਗੇ ਸਰ।
ਤੇ ਇੱਕ ਐਪ ਦੀ ਗੱਲ ਕੀਤੀ ਗਈ ਹੈ, ਸਾਨੂੰ ਵੀ ਇਹਨਾਂ ਦਾ ਜਿਹੜਾ ਮੈਂਬਰ ਸੀ ਉਹ ਮਿਲਿਆ ਜਦੋਂ ਕਿ ਐਪ ਦਾ ਉਹ ਦੱਸਿਆ ਉਹਨਾਂ ਨੇ, ਲੇਕਿਨ ਮੇਰੇ ਦਿਮਾਗ 'ਚ ਵੀ ਗੱਲ ਆਈ ਹੈ ਵੀ ਉਹ ਫਰਾਡ ਹੋ ਸਕਦਾ। ਦੇਖੋ ਜੀ, ਇਹ ਜਨਰਲੀ ਗੱਲ ਹੈ ਨਾ, ਕੋਈ ਵੀ ਕਿਸੇ ਦਾ ਆਪਾਂ ਕੋਈ ਗੱਲ ਕਰਦੇ ਹਾਂ ਤੇ ਉਹਦੇ 'ਤੇ ਬਲੀਵ ਨਹੀਂ ਕਰ ਨਹੀਂ ਸਕਦੇ। ਤੇ ਉਹ ਜਿਹੜਾ ਐਪ ਹੈ ਉਹ ਤੁਹਾਡੇ ਵਾਸਤੇ ਬਹੁਤ ਹੀ ਯੂਜ਼ਫੁੱਲ ਹੈ। ਤੁਸੀਂ ਉਰੇ ਆਉਂਗੇ ਤਾਂ ਇਹਨਾਂ ਦੇ ਸਟਾਲ ਦੇ ਉੱਤੇ ਇੱਕ ਭਾਈ ਸਾਹਿਬ ਉਰੇ ਘੁੰਮ ਰਹੇ ਨੇ ਤੇ ਸਾਰਿਆਂ ਨੂੰ ਕਹਿ ਰਹੇ ਆ ਵੀ ਉਹ ਐਪ ਤੁਸੀਂ ਡਾਊਨਲੋਡ ਕਰੋ, ਔਰ ਐਪ ਤੁਸੀਂ ਸਾਰਿਆਂ ਨੇ ਡਾਊਨਲੋਡ ਕਰਨਾ ਹੈ। ਮੰਨ ਲਓ ਇਹ ਨਹੀਂ ਹੈ ਵੀ ਪੰਜਾਬ ਵਾਲਿਆਂ ਵਾਸਤੇ, ਦਿੱਲੀ, ਹਿਮਾਚਲ, ਜਿੱਥੇ ਵੀ ਤੁਸੀਂ ਫੋਟੋਗ੍ਰਾਫਰ ਹੈ, ਨਿਕੋਨ ਕੈਮਰੇ ਦੇ ਜਿਹੜੇ ਯੂਜ਼ਰ ਹੈ ਉਹਨਾਂ ਵਾਸਤੇ ਬਹੁਤ ਹੀ ਜਿਹੜਾ ਕਾਰਗਰ ਹੈ ਜੀ। ਜੀ
ਨਿਕੋਨ ਐਪ ਦਾ ਸਭ ਤੋਂ ਵੱਡਾ ਫਾਇਦਾ ਪਤਾ ਕੀ ਹੈ ਸਰ? ਕਿ ਤੁਸੀਂ ਹਰ ਸ਼ਹਿਰ 'ਚ ਅਲੱਗ-ਅਲੱਗ ਜਗ੍ਹਾ ਬੈਠੇ ਹੋ, ਪਰ ਤੁਸੀਂ ਨਿਕੋਨ ਤੱਕ ਪੁੱਜਣਾ ਹੈ, ਪਹਿਲੇ ਕਿਸੇ ਡੀਲਰ ਨੂੰ ਕੰਟੈਕਟ ਨੰਬਰ ਪੁੱਛੋਗੇ, ਫਿਰ ਸਾਡਾ ਨੰਬਰ ਲਓਗੇ। ਉਸ ਤੋਂ ਬੈਟਰ ਹੈ ਜੋ ਤੁਹਾਨੂੰ ਚਾਹੀਦਾ, ਅਗਰ ਤੁਸੀਂ ਕੋਈ ਕੈਮਰੇ ਦੀ ਡੈਮੋ ਲੈਣੀ ਹੈ, ਨਿਕੋਨ ਐਪ ਡਾਊਨਲੋਡ ਕੀਤਾ, ਉੱਥੇ ਇੱਕ ਕਲਿੱਕ ਕਰਨਾ, ਓਨਲੀ ਇੱਕ ਕਲਿੱਕ ਵਿੱਚ ਤੁਹਾਡਾ ਉਹ ਡੈਮੋ ਦਾ ਪ੍ਰਬੰਧ ਹੋ ਜਾਏਗਾ। ਬੰਦਾ ਤੁਹਾਡੇ ਸ਼ਹਿਰ 'ਚ ਆ ਕੇ ਤੁਹਾਨੂੰ ਡੈਮੋ ਦੇ ਕੇ ਜਾਏਗਾ। ਦੂਸਰਾ Z six three ਦਾ ਐਸਾ ਹੈ, ਜੇ ਨਵਾਂ ਪ੍ਰੋਡਕਟ ਆਇਆ, ਉਹਦੀ ਤੁਸੀਂ ਵਾਰੰਟੀ ਐਕਸਟੈਂਡ ਕਰਾਉਣਾ ਚਾਹੁੰਦੇ ਹੋ, ਉਹ ਸਾਰੇ ਫੈਸਿਲਿਟੀ ਤੁਹਾਨੂੰ ਮਿਲੇਗੀ ਉਸ ਐਪ ਦੇ ਥਰੂ। ਤੇ ਨਿਕੋਨ ਨੇ ਇਕੱਲਾ ਇੱਕ ਇੰਡਸਟਰੀ ਹੈ ਕੈਮਰੇ ਦੀ, ਜਿਹਦਾ ਮੇਰੇ ਖਿਆਲ ਤੁਹਾਨੂੰ ਇੱਕ ਐਪ ਦੇ ਥਰੂ ਆਪਣੇ ਨਾਲ ਜੋੜ ਰਹੀ ਹੈ। ਹਰ ਚੀਜ਼ ਟਰਾਂਸਪੇਰੈਂਸੀ ਹੋਏਗੀ, ਤੁਹਾਨੂੰ ਆਫਰਸ ਦਾ ਪਤਾ ਹੋਏਗਾ, ਸਕੀਮਸ ਦਾ ਪਤਾ ਹੋਏਗਾ। ਤੇ ਇਹੀ ਮੈਂ ਬੋਲਾਂਗਾ ਐਪ ਦੇ ਬਾਰੇ ਸਰ, ਪਲੀਜ਼।
ਜੀ, ਧੰਨਵਾਦ ਜੀ ਬਹੁਤ ਬਹੁਤ। ਐਗਜੀਬਿਸ਼ਨ ਦੇ ਉੱਤੇ ਸਾਰਿਆਂ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਤੁਸੀਂ ਉਰੇ ਪਹੁੰਚੋ ਔਰ ਵੱਧ ਤੋਂ ਵੱਧ ਨਿਕੋਨ ਕੰਪਨੀ ਦਾ ਜਿਹੜਾ ਸਟਾਲ ਲੱਗਿਆ ਹੋਇਆ, ਬਿਲਕੁਲ ਬਿਲਕੁਲ ਐਂਟਰੀ ਦੇ ਉੱਤੇ ਲੱਗਿਆ ਹੋਇਆ, ਔਰ ਨਵੇਂ ਜਿਹੜੇ ਕੈਮਰੇ ਆਏ, ਬਹੁਤ ਹੀ ਬਿਹਤਰੀਨ ਜਿਹੜਾ ਕੈਮਰਾ ਉਹਨਾਂ ਵੱਲੋਂ launch ਕੀਤਾ ਗਿਆ, ਔਰ ਆਫਰ ਦੇ ਵਿੱਚ ਤੁਹਾਨੂੰ ਸੱਠ ਹਜ਼ਾਰ ਤੋਂ ਤੀਹ ਹਜ਼ਾਰ ਤੱਕ ਦੀ ਇਹ ਜਿਹੜੀ ਆ ਆਫਰ ਹੈ ਦਿੱਤੀ ਜਾ ਰਹੀ ਹੈ ਬਾਰਾਂ ਤੇ ਤੇਰਾਂ ਤਰੀਕ ਵਾਸਤੇ। ਤੇ ਉਸ ਤੋਂ ਬਾਅਦ ਜਦੋਂ ਤੁਸੀਂ
ਆਫਰ ਆਫਰ ਕੁਛ ਆਫਰ ਕੰਟੀਨਿਊ ਹੈ, ਕੁਛ ਆਫਰ ਯਹਾਂ ਇੱਧਰ ਇੱਥੇ ਵਾਸਤੇ ਹੈਗੇ ਆ। ਔਰ ਦੂਜੀ ਗੱਲ ਮੈਂ ਸਰਵਿਸ ਦੀ ਕਰਾਂਗਾ, ਸਰਵਿਸ ਦਾ ਐਕਸਪੀਰੀਅੰਸ ਤਾਂ ਤੁਸੀਂ ਆਪ ਕਰ ਲਿਆ ਕਿ ਤੁਸੀਂ ਆਏ ਸਟੋਰ ਤੇ ਤੁਹਾਨੂੰ ਕਿੱਦਾਂ ਟਰੀਟ ਕੀਤਾ, ਉਹ ਤੁਸੀਂ ਆਪ ਦੱਸੋ ਸਰਵਿਸ ਨਿਕੋਨ ਦੀ।
ਤੇ ਸਰਵਿਸ ਦੀ ਗੱਲ ਕਰੀਏ, ਮੇਰੇ ਕੋਲ ਜਿਹੜਾ ਕੈਮਰਾ ਸੀ ਕਾਫੀ ਪੁਰਾਣਾ ਕੈਮਰਾ ਹੋ ਚੁੱਕਿਆ ਸੀ, ਜਿਹਨੂੰ ਆਪਾਂ ਡੀ ਸੱਤ ਹਜ਼ਾਰ ਕੈਮ ਕੈਮਰਾ ਕਹਿੰਦੇ ਆ, ਔਰ ਸਾਰੇ ਫੋਟੋਗ੍ਰਾਫਰਾਂ ਕੋਲ ਭਰਾ ਕੋਲ ਉਹ ਕੈਮਰਾ ਤਕਰੀਬਨ ਜੇ ਉਹ ਵੇਚਦੇ ਨਹੀਂ ਤਾਂ ਰੱਖ ਰੱਖਿਆ ਹੋਇਆ। ਅੱਜ ਮੇਰੇ ਕੋਲ ਵੀ ਸੀ ਕੈਮਰਾ, ਮੈਂ ਵੀ ਸਰਵਿਸ ਕਰਾਈ ਆ, ਲੇਕਿਨ ਕੰਪਨੀ ਵੱਲੋਂ ਉਹਦੀ ਜਿਹੜੀ ਆ ਸਰਵਿਸ ਬਹੁਤ ਹੀ ਵਧੀਆ ਕੀਤੀ ਗਈ ਆ। ਪਰ ਇਹ ਗੱਲ ਨਹੀਂ ਹੈਗੀ ਵੀ ਨਹੀਂ ਨਾ ਨਾ ਕੀਤੀ ਆ, ਪਰ ਜਿਹੜੇ ਮਿਰਰਲੈਸ ਕੈਮਰੇ ਆ ਉਹਨਾਂ ਨੂੰ ਬਹੁਤ ਹੀ ਵਧੀਆ ਸਰਵਿਸ ਦਿੱਤੀ ਜਾ ਰਹੀ ਆ, ਅਪਗ੍ਰੇਡ ਵੀ ਕੀਤੇ ਜਾ ਰਹੇ ਨੇ, ਕਲੀਨਿੰਗ ਵੀ ਕੀਤੀ ਜਾ ਰਹੀ ਆ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ ਜੀ STAR TV ਦੇ ਕਿਰਪਾਲ ਸਿੰਘ ਲੋਹਗੜ੍ਹ।